ਇੱਕ ਸਮਾਂ ਸੀ ਜਦੋਂ ਸ਼ਹਿਰ ਨਿਵਾਸੀਆਂ ਨੂੰ ਬਾਰਿਸ਼ ਆਉਣ ਤੇ ਚਿੰਤਾ ਹੋ ਜਾਂਦੀ ਸੀ ਕਿ ਸ਼ਹਿਰ ਵਿੱਚ ਪਾਣੀ ਖੜ ਜਾਵੇਗਾ ਅਤੇ ਸਾਡੀਆਂ ਦੁਕਾਨਾਂ ਅਤੇ ਘਰਾਂ ਵਿੱਚ ਵੀ ਪਾਣੀ ਆ ਜਾਵੇਗਾ। ਇਸ ਸਬੰਧ ਵਿੱਚ ਅੱਜ ਸ਼ਹਿਰ ਨਿਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਤੁਹਾਨੂੰ ਉਹਨਾਂ ਦੀ ਜ਼ਬਾਨੀ ਹੀ ਸੁਣਾਉਂਦੇ ਹਾਂ ਇਸ ਸਬੰਧ ਵਿੱਚ ਉਹਨਾਂ ਦਾ ਕੀ ਕਹਿਣਾ ਹੈ, ਜੋ ਸ਼ਹਿਰ ਵਿੱਚ ਪੰਜਾਬ ਸਰਕਾਰ ਅਤੇ ਨਗਰ ਕੌਂਸਲ ਸਮਰਾਲਾ ਵੱਲੋਂ ਸੀਵਰੇਜ ਚਲਾਇਆ ਗਿਆ। ਸੀਵਰੇਜ ਟ੍ਰੀਟਮੈਂਟ ਪਲਾਂਟ ਸ਼ਹਿਰ ਲਈ ਵਰਦਾਨ ਸਾਬਤ ਹੋਇਆ ਜਾਂ ਸ਼ਰਾਪ, ਫਾਇਦੇ ਹੋਏ ਜਾਂ ਨੁਕਸਾਨ, ਕੀ ਕਹਿਣਾ ਹੈ ਸ਼ਹਿਰ ਵਾਸੀਆਂ ਦਾ ਇਸ ਬਾਰੇ ਤੁਸੀਂ ਵੀ ਸੁਣੋ।
ਕੀ ਨਾਮ ਹੈ ਤੁਹਾਡਾ ਜੀ?
ਸੁਖਦੇਵ ਕੁਮਾਰ ਜੀ।
ਕਿੱਥੇ ਦੁਕਾਨ ਹੈ ਤੁਹਾਡੀ?
ਗੁਰੂ ਨਾਨਕ ਰੋਡ ਤੇ।
ਜਿਵੇਂ ਕਿ ਪਹਿਲਾਂ ਜੋ ਸੀਵਰੇਜ ਹੁਣ ਚੱਲਿਆ ਜਦੋਂ, ਕੀ ਫਾਇਦਾ ਹੋਇਆ ਸੀਵਰੇਜ ਚੱਲਣ ਦਾ?
ਹਾਂਜੀ, ਪਹਿਲਾਂ ਤਾਂ ਪਾਣੀ ਖੜਾ ਰਹਿੰਦਾ ਸੀਗਾ ਜੀ ਹਫਤਾ ਹਫਤਾ, ਪੰਜ ਪੰਜ ਦਿਨ, ਤੇ ਹੁਣ ਤਾਂ ਪਾਣੀ ਖੜਦਾ ਨਹੀਂ ਹੈਗਾ, ਨਿਕਲਣਾ ਨਾਲ ਦੀ ਨਾਲ ਨਿਕਲਣਾ। ਕੱਲ੍ਹ ਤਾਂ 2 ਘੰਟੇ 'ਚ ਨਿਕਲ ਗਿਆ ਸਾਰਾ ਪਾਣੀ। ਅਦਰਵਾਈਜ਼ ਤਾਂ ਪਾਣੀ ਇੱਥੇ ਇੰਨਾ ਖੜਾ ਹੁੰਦਾ ਜੀ, ਹਫਤਾ ਹਫਤਾ ਦੁਕਾਨ ਨਹੀਂ ਖੋਲ੍ਹਣ ਨੂੰ ਦਿਲ ਕਰਦਾ, ਇੱਥੇ ਗੰਦ ਪੈ ਜਾਂਦਾ ਸੀਵਰੇਜ ਦਾ।
ਮੈਂ ਤਾਂ ਕਹਿੰਦਾ ਸੀਵਰੇਜ ਚੱਲਣ ਨਾਲ ਤੁਹਾਨੂੰ ਫਾਇਦੇ ਹੋਏ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਵਿਕਾਸ।
ਮੈਂ ਕਿਹਾ ਤੁਸੀਂ ਕਿੱਥੋਂ ਰਹਿਣ ਵਾਲੇ ਹੋ?
ਇਹ ਸਮਰਾਲੇ ਸ਼ਹਿਰ ਦੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਰਹਿੰਦੇ ਨੂੰ?
ਸਾਨੂੰ ਹੋ ਗਏ 20-22 ਸਾਲ ਹੋ ਗਏ ਜੀ।
ਸੀਵਰੇਜ ਚੱਲਣ ਨਾਲ ਕੀ ਫਾਇਦਾ ਹੋਇਆ?
ਪਹਿਲਾਂ ਤਾਂ ਜਿਵੇਂ ਮੀਂਹ ਪੈਂਦਾ ਜੀ, ਦੋ ਦੋ ਤਿੰਨ ਤਿੰਨ ਦਿਨ ਪਾਣੀ ਖੜਾ ਰਹਿੰਦਾ ਸੀਗਾ ਜੀ।
ਕਿੱਥੇ ਕਿੱਥੇ?
ਇਹ ਆਪਣੇ ਚੌੜਾ ਬਾਜ਼ਾਰ ਹੋ ਗਿਆ ਜੀ, ਡੱਬੀ ਬਾਜ਼ਾਰ ਹੋ ਗਿਆ, ਗੁਰੂ ਨਾਨਕ ਰੋਡ ਹੋ ਗਿਆ ਜੀ। ਪਰ ਹੁਣ ਇਹ ਹੋ ਗਿਆ ਜੀ, ਮੀਂਹ ਪੈਂਦਾ ਪਾਣੀ ਖੜਦਾ, ਪਰ 2-3 ਘੰਟੇ 'ਚ ਨਿਕਲ ਜਾਂਦਾ ਜੀ। ਹੁਣ ਇਹ ਹੋ ਗਿਆ ਜੀ, ਪਾਣੀ ਨਹੀਂ ਖੜਦਾ ਹੁਣ, ਪਹਿਲਾਂ ਨਾਲੋਂ ਮਤਲਬ ਵਧੀਆ ਹੋ ਗਿਆ ਜੀ।
ਮਤਲਬ ਵਧੀਆ ਹੋਇਆ ਜੀ।
ਵਧੀਆ ਹੋਇਆ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਵਧੀਆ ਹੋਇਆ ਜੀ, ਜਿਵੇਂ ਵੀ ਹੋਇਆ ਇਹਨਾਂ ਨੇ ਕਰਿਆ ਚਾਲੂ, ਜੋ ਵੀ ਕਰਿਆ ਵੀ ਹੁਣ ਪਾਣੀ ਖੜਦਾ ਨਹੀਂ ਕਿਤੇ ਜੀ।
ਮੈਂ ਤੁਹਾਡਾ ਜੀ?
ਵਰਿੰਦਰ ਕੁਮਾਰ।
ਹਾਂਜੀ, ਤੁਸੀਂ ਕਿੱਥੇ ਕੰਮ ਕਰਦੇ ਹੋ?
ਚੌੜੇ ਬਾਜ਼ਾਰ 'ਚ ਸਮਰਾਲੇ।
ਜਿਵੇਂ ਅੱਗੇ ਪਹਿਲਾਂ ਮੀਂਹ ਆਉਂਦਾ ਸੀ ਤੇ ਹੁਣ ਵੀ ਆਇਆ, ਸੀਵਰੇਜ ਚੱਲਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਪਾਣੀ ਖੜਾ ਰਹਿੰਦਾ ਸੀ ਦਿਨ ਦਿਨ, ਹੁਣ ਤਾਂ ਕੱਲ੍ਹ ਤਾਂ ਨਿਕਲ ਗਿਆ ਸੀ ਵਧੀਆ ਟਾਈਮ ਨਾਲ। ਦਿਹਾੜੀ ਯਾਨੀ ਕਿ ਹੁਣ ਨਹੀਂ ਖਰਾਬ ਹੁੰਦੀ, ਪਹਿਲਾਂ ਹੋ ਜਾਂਦੀ ਸੀਗੀ। ਪਹਿਲਾਂ ਜੇ 2 ਦਿਨ ਮੀਂਹ ਪਿਆ ਤਾਂ 2 ਦਿਨ ਖਰਾਬ ਹੋ ਜਾਣੇ, 3 ਦਿਨ ਮੀਂਹ ਪਿਆ ਤਾਂ 3 ਦਿਨ ਖਰਾਬ ਹੋ ਜਾਣੇ।
ਔਰ ਮਤਲਬ ਜੇ ਮੀਂਹ ਪੈਂਦਾ ਤਾਂ ਤੁਹਾਨੂੰ ਕੰਮ ਦਿਹਾੜੀ ਖਰਾਬ ਕਰਨੀ ਨਹੀਂ ਪੈਂਦੀ,
ਦਿਹਾੜੀ ਖਰਾਬ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਬਸ਼ਰਤੇ ਬਾਕੀ ਮੀਂਹ 'ਤੇ ਡਿਪੈਂਡਡ ਆ ਕਿ ਸਾਰੀ ਦਿਹਾੜੀ ਪੈਂਦਾ ਕਿ 2 ਘੰਟੇ ਪੈਂਦਾ।
ਮਤਲਬ ਪਾਣੀ ਨਿਕਲਦਾ ਰਹਿੰਦਾ।
ਪਾਣੀ ਨਿਕਲ ਜਾਂਦਾ ਹੁਣ।
ਮਤਲਬ ਨਗਰ ਕੌਂਸਲ ਵੱਲੋਂ ਜਾਂ ਸਰਕਾਰ ਵੱਲੋਂ ਚਲਾਇਆ ਗਿਆ ਸੀਵਰੇਜ, ਉਹ ਵਧੀਆ।
ਹਾਂ, ਇੱਕ ਦੋ ਦਿਨ ਤਾਂ ਹੁਣੇ ਤਾਂ ਫਿਲਹਾਲ ਦੀ ਘੜੀ ਜਿੰਨਾ ਵਧੀਆ ਦਿਖ ਰਿਹਾ ਤਾਂ 2 ਦਿਨ ਦੇ ਵਿੱਚ ਤਾਂ ਪਾਣੀ ਨਿਕਲ ਗਿਆ ਏ, ਬਾਕੀ ਅੱਗੇ ਤੇ ਕਹਿ ਨਹੀਂ ਸਕਦੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਕੁਮਾਰ।
ਤੇ ਜੇ ਹੁਣ ਜੇ ਬਾਰਿਸ਼ ਆ ਕੇ ਹਟੀ ਸੀ, ਪਾਣੀ ਦੁਕਾਨਾਂ ਮੂਹਰੇ ਖੜਦਾ ਸੀ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ। ਹਾਂਜੀ। ਪਾਣੀ ਹੁਣ ਨਹੀਂ ਖੜ੍ਹਦਾ ਹੈਗਾ। ਦੇਖੋ, ਅੱਗੇ ਹਫ਼ਤਾ ਪੰਜ ਪੰਜ ਚਾਰ ਦਿਨ ਪਾਣੀ ਖੜ੍ਹਦਾ ਸੀਗਾ, ਹੁਣ ਨਹੀਂ ਖੜ੍ਹਦਾ ਹੈਗਾ, ਜਿੱਦਾਂ ਸੀਵਰੇਜ ਪੈ ਗਿਆ।
ਹੂੰ ਹੂੰ ਹੂੰ
ਸਰਕਾਰ ਜਾਣੀ ਹੁਣ ਠੀਕ ਆ।
ਹੂੰ ਕਿੰਨੇ ਸਾਲ ਤੁਸੀਂ ਕੰਮ ਕਰਦੇ ਹੋ ਇੱਥੇ?
ਹੋ ਗਏ ਕਰੀਬ 30 ਸਾਲ ਹੋ ਗਏ ਜੀ।
ਤੇ ਸੀਵਰੇਜ ਚੱਲਣ ਤੋਂ ਬਾਅਦ ਕੋਈ ਪ੍ਰੋਬਲਮ ਆਈ ਹੈ ਤੁਹਾਨੂੰ?
ਨਾ, ਕੋਈ ਨਹੀਂ ਆਈ, ਕੋਈ ਨਹੀਂ।
ਪਹਿਲਾਂ ਕਿੰਨੇ ਦਿਨ ਪਾਣੀ ਨਿਕਲਦਾ ਸੀ
4-5 ਦਿਨ ਤੋਂ ਨਿਕਲਦਾ ਨਹੀਂ ਸੀਗਾ।
ਤੇ ਹੁਣ
ਹੁਣ ਨਹੀਂ, ਹੁਣ ਤਾਂ ਖੜ੍ਹਦੇ ਨਹੀਂ ਗਾ, ਘੰਟਾ ਪਾਣੀ ਨਹੀਂ ਖੜ੍ਹਦਾ, ਜੇ ਸਫਾਈ ਹੋ ਜਾਂਦੀ ਆ।
ਕੀ ਕਹਿਣਾ ਚਾਹੁੰਦੇ ਹੋ ਸਰ?
ਕਿ ਜਾਨੀ ਬਹੁਤ ਵਧੀਆ, ਨਗਰ ਕੌਂਸਲ ਵੱਲੋਂ ਬਹੁਤ ਵਧੀਆ ਕੰਮ ਕਰ ਰਹੇ ਆ।
ਹੂੰ
ਪਾਣੀ ਕੱਟਣ ਦਾ ਕੋਈ ਮੌਕਾ ਨਹੀਂ ਮਿਲਦਾ ਉਹਨਾਂ ਨੂੰ ਵਿਚਾਰਿਆਂ ਨੂੰ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਸੁਖਪਾਲ ਕੁਮਾਰ ਹੈ ਜੀ।
ਸੀਵਰੇਜ ਚੱਲਣ ਤੋਂ ਬਾਅਦ ਕੀ ਫਾਇਦੇ ਹੋਏ ਨੇ ਸ਼ਹਿਰ ਨੂੰ?
ਹਾਂਜੀ, ਫਾਇਦਾ ਹੋਇਆ। ਪਾਣੀ ਅੱਗੇ ਦੋ ਦੋ ਤਿੰਨ ਤਿੰਨ ਦਿਨ ਖੜਾ ਰਹਿੰਦਾ ਸੀਗਾ, ਹੁਣ ਜਾਣੀ ਮੀਂਹ ਪਿਆ, ਦੇਖੋ ਪਾਣੀ ਬਾਜ਼ਾਰ 'ਚ ਐਨ ਸਾਫ਼ ਹੋ ਗਿਆ ਰੋਡ, ਵਧੀਆ ਠੀਕ ਆ।
ਇੱਥੇ ਕਿਤੇ ਪਹਿਲਾਂ ਪਾਣੀ ਖੜਾ ਰਹਿੰਦਾ ਸੀ?
ਪਾਣੀ ਦੇਖੋ ਇੱਥੇ ਗੋਡਿਆਂ ਗੋਡਿਆਂ ਪਾਣੀ ਖੜਾ ਰਹਿੰਦਾ ਸੀ ਚੌੜੇ ਬਾਜ਼ਾਰ 'ਚ, ਡੱਬੀ ਬਾਜ਼ਾਰ 'ਚ ਗੋਡੇ ਗੋਡੇ ਪਾਣੀ ਖੜਾ ਰਹਿੰਦਾ ਸੀਗਾ, ਗੁਰੂ ਨਾਨਕ ਰੋਡ 'ਤੇ ਪਾਣੀ ਖੜਾ ਰਹਿੰਦਾ ਸੀਗਾ, ਯਾਨੀ ਕਿ ਆਲਮੋਸਟ ਪਾਣੀ ਖੜਾ ਹੀ ਰਹਿੰਦਾ ਸੀਗਾ। ਸਮਰਾਲਾ ਯਾਨੀ ਕਿ ਭਰ ਜਾਂਦਾ ਸੀ ਇੱਕ ਵਾਰ ਮੀਂਹ ਪਏ ਤੇ। ਹੁਣ ਸੀਵਰੇਜ ਚੱਲਣ ਨਾਲ ਯਾਨੀ ਕਿ ਇਹ ਫਾਇਦਾ ਹੋਇਆ ਵੀ ਪਾਣੀ ਨਿਕਲ ਜਾਂਦਾ, ਨਿਕਾਸ ਹੋ ਗਿਆ ਵਧੀਆ।
ਜਿਹੜੀ ਕੰਮ ਕਾਰ ਕਰ ਹੁੰਦਾ।
ਕੰਮ ਕਾਰ ਹਾਂ ਜੀ, ਐਂ ਅੱਗੇ ਦੋ ਦੋ ਤਿੰਨ ਤਿੰਨ ਦਿਨ ਦਿਹਾੜੀਆਂ ਮਰ ਜਾਂਦੀਆਂ ਸੀ, ਜਿਹਨਾਂ ਨੇ ਦਿਹਾੜੀ ਕਰਕੇ ਖਾਣੀ ਹੁੰਦੀ ਸੀਗੀ। ਹੁਣ ਠੀਕ ਹੈ ਜੀ, ਓਕੇ ਰਿਪੋਰਟ ਹੈ।
ਮੁਹੰਮਦ ਇਮਰਾਨ ਹੈ ਜੀ, ਮੁਹੰਮਦ ਇਮਰਾਨ ਜੀ।
ਰਾਜ ਜੀ, ਜਦੋਂ ਬਾਰਿਸ਼ ਆਉਂਦੀ ਸੀ ਪਹਿਲਾਂ ਉਰੇ ਪਾਣੀ ਖੜਦਾ ਸੀ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਵੀਰ ਜੀ, ਹੁਣ ਤਾਂ ਪਾਣੀ ਬਿਲਕੁਲ ਨਹੀਂ ਖੜਦਾ ਹੈਗਾ। ਪਹਿਲਾਂ ਇਦਾਂ ਸੀਗਾ ਵੀ ਜਦ ਪਾਣੀ ਖੜਦਾ ਸੀ, ਸਾਡੀਆਂ ਤਿੰਨ ਤਿੰਨ ਚਾਰ ਚਾਰ ਦਿਨ ਦੁਕਾਨਾਂ ਬੰਦ ਰਹਿੰਦੀਆਂ ਸੀਗੀਆਂ, ਕਿਉਂਕਿ ਪਾਣੀ ਦਾ ਓਵਰਫਲੋ ਕਾਰਨ ਨਾਲੇ ਬਾਹਰ ਆ ਜਾਂਦੇ ਸੀਗੇ ਤੇ ਉਰੇ ਦਾ ਪਾਣੀ ਸੀਗਾ ਉਹ ਨਾਲਿਆਂ 'ਚ ਵਾਪਸੀ ਨਹੀਂ ਹੁੰਦਾ ਸੀ। ਹੁਣ ਨਾਲੇ ਭਰਦੇ ਹੀ ਨਹੀਂ ਹੈਗੇ, ਨੀਚੇ ਰਹਿੰਦੇ ਨੇ ਤੇ ਪਾਣੀ ਸਾਡਾ ਨਿਕਲਦਾ ਹੋ ਜਾਂਦਾ।
ਤੇ ਸੀਵਰੇਜ ਦੇ ਚੱਲਣ ਨਾਲ ਕਿੰਨਾ ਕੁ ਫਾਇਦਾ ਹੋਇਆ?
ਬਹੁਤ ਜ਼ਿਆਦਾ ਫਾਇਦਾ ਹੈ ਜੀ, ਸਾਨੂੰ ਦਿੱਕਤ ਨਹੀਂ ਆ ਰਹੀ। ਦੁਕਾਨ ਖੋਲ੍ਹ ਲੈਂਦੇ ਹਾਂ ਜੀ ਸਵੇਰ ਨੂੰ, ਠੀਕ ਹੈ ਨਹੀਂ ਆ ਕੇ ਪਹਿਲਾਂ ਦੇਖਣਾ ਪੈਂਦਾ ਸੀ ਪਾਣੀ ਖੜਾ ਹੈ, ਦੁਕਾਨ ਖੋਲੀਏ ਨਾ ਖੋਲੀਏ, ਟੈਂਕਰ ਆਊਗਾ ਲੈ ਕੇ ਜਾਊਗਾ ਫਿਰ ਦੁਕਾਨ ਖੋਲਾਂਗੇ। ਉਹ ਚੀਜ਼ਾਂ ਤੋਂ ਹੁਣ ਸਾਨੂੰ ਰਾਹਤ ਹੈ।
ਕੱਲ ਜਿਹੜੀ ਬਾਰਿਸ਼ ਹੋਈ ਆ ਤਾਂ ਕਿੰਨੇ ਟਾਈਮ ਬਾਅਦ ਪਾਣੀ ਨਿਕਲ ਗਿਆ ਉਰੋਂ?
ਮੇਰੇ ਹਿਸਾਬ ਨਾਲ ਤਾਂ ਵੀਰ ਜੀ, ਜਿਸ ਹਿਸਾਬ ਨਾਲ ਬਾਰਿਸ਼ ਦਾ ਰੁਖ ਸੀਗਾ ਉਸ ਹਿਸਾਬ ਨਾਲ ਬਿਲਕੁਲ ਵੀ ਪਾਣੀ ਨਹੀਂ ਖੜਿਆ ਹੈ।
ਕੀ ਨਾਮ ਹੈ ਤੁਹਾਡਾ ਜੀ?
ਰਾਜਵਿੰਦਰ ਸਿੰਘ ਜੀ।
ਅਭੀ ਕਿੱਥੇ ਦੁਕਾਨ ਆ ਤੁਹਾਡੀ?
ਆਪਣੀ ਗੁਰੂ ਨਾਨਕ ਰੋਡ ਤੇ ਹੈ ਜੀ।
ਸੀਵਰੇਜ ਚੱਲਣ ਤੋਂ ਕੀ ਫਾਇਦੇ ਹੋਏ ਨੇ ਤੁਹਾਡੇ?
ਸੀਵਰੇਜ ਚੱਲਣ ਤੋਂ ਬਹੁਤ ਫਾਇਦੇ ਹੋਏ ਨੇ ਜੀ। ਜਦੋਂ ਪਹਿਲਾਂ ਬਰਸਾਤ ਆਉਂਦੀ ਸੀਗੀ, 3 ਦਿਨ 4 ਦਿਨ ਰਸਤਾ ਬਲੌਕ ਹੀ ਰਹਿੰਦਾ ਸੀਗਾ, ਤੇ ਹੁਣ ਜਿਸ ਦਿਨ ਬਰਸਾਤ ਆਈ ਆ, ਸ਼ਾਮ ਨੂੰ ਜਦੋਂ ਅਸੀਂ ਟਰਨ ਦੇਖਿਆ ਤਾਂ ਪਾਣੀ ਬਿਲਕੁਲ ਹੈ ਨਹੀਂ ਸੀਗਾ ਜੀ, ਬਿਲਕੁਲ ਰੋਡ ਸਾਫ਼ ਸੀਗਾ ਜੀ।
ਜਿਵੇਂ ਕਿ ਨਗਰ ਕੌਂਸਲ ਦੀ ਸਰਕਾਰ ਵੱਲੋਂ ਜੋ ਸੀਵਰੇਜ ਚਲਾਇਆ ਗਿਆ ਹੈ, ਇਹ ਲਾਹੇਵੰਦ ਹੈ?
ਬਹੁਤ ਲਾਹੇਵੰਦ ਹੈ ਜੀ, ਆਮ ਪਬਲਿਕ ਨੂੰ ਬਹੁਤ ਜ਼ਿਆਦਾ ਫਾਇਦਾ ਇਸ ਚੀਜ਼ ਦਾ।
ਕੀ ਨਾਮ ਤੁਹਾਡਾ?
सुशील कुमार।
ਸੁਸ਼ੀਲ ਜੀ, ਕਦ ਕੰਮ ਕਰਦੇ ਹੋ?
फ्रूट का काम करते हैं।
ਕਿੱਥੇ ਲਾਉਂਦੇ ਹੋ ਰੇਹੜੀ?
चौड़े बाजार स्कूल के मुंडियाले स्कूल के सामने।
ਜਦੋਂ ਪਹਿਲਾਂ ਬਰਸਾਤ ਹੁੰਦੀ ਸੀ ਪਾਣੀ ਖੜਦਾ ਸੀ, ਹੁਣ ਕਿਸ ਤਰ੍ਹਾਂ ਲੱਗਿਆ ਕੱਲ ਦੀ ਬਰਸਾਤ ਤੋਂ ਬਾਅਦ?
पहले तो पानी 3-3 4-4 दिन निकलता ही नहीं ਸੀਗਾ। सुबह से शाम तक रेहड़ी दुकानें सारी बंद ਪਈ ਪਈ ਰਹਿੰਦੀ ਸੀ। ਹੁਣ तो कल कल जो 2-3 दिन बारिश हुई है, ਹੁਣ ਪਾਣੀ ਸਾਰਾ ਨਿਕਲ ਗਿਆ।
ਕਿੰਨੇ ਟਾਈਮ 'ਚ ਨਿਕਲ ਗਿਆ?
ਬਸ ਘੰਟੇ 2 ਘੰਟੇ ਨਿਕਲ ਗਿਆ।
ਯਾਨੀ ਹੁਣ ਰੇਹੜੀ ਬੰਦ ਨਹੀਂ ਕਰਨੀ ਵੀ ਕੰਮ
ਰੇਹੜੀ ਬੰਦ ਨਹੀਂ, ਘੰਟੇ ਦਾ ਸੁਬਹ ਬੰਦ ਸੀਗੀ, ਬਾਕੀ ਸਾਰਾ ਪਾਣੀ ਨਿਕਲ ਗਿਆ।
ਜੋ ਸਰਕਾਰ ਨੇ ਜਾਂ ਨਗਰ ਕੌਂਸਲ ਨੇ ਜੋ ਸੀਵਰੇਜ ਪਲਾਂਟ ਚਲਾਇਆ, ਉਹ ਵਧੀਆ ਕੀਤਾ ਕੰਮ?
बढ़िया काम ਕੀਤਾ ਹੈ ਕਿ ਸਾਰਾ ਪਾਣੀ ਮਤਲਬ ਘੰਟੇ ਤੇ ਨਿਕਲ ਜਾਂਦਾ ਹੁਣ।
ਪਹਿਲਾਂ ਕਿੱਥੇ ਕਿੱਥੇ ਪਾਣੀ ਖੜਦਾ ਸੀ ਸਮਰਾਲੇ?
ਪਹਿਲੇ ਚੌੜੇ ਬਾਜ਼ਾਰ ਤੇ, ਡੱਬੀ ਬਾਜ਼ਾਰ ਤੇ, ਗੁਰੂ ਨਾਨਕ ਰੋਡ ਤੇ, ਇਹ ਸਾਰਾ ਪਾਣੀ ਮਤਲਬ 3-3 4-4 ਦਿਨ ਨਿਕਲਦਾ ਨਹੀਂ ਸੀਗਾ।
ਯਾਨੀ ਹੁਣ ਕੰਮ ਕਰ ਲੈਂਦੇ ਹੋ?
ਹੁਣ ਕੰਮ ਕਾਫੀ बढ़िया काम करते हैं।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਲੈ ਕੇ?
काम बहुत बढ़िया कर रही है।
ਠੀਕ।
इसलिए पानी दुकानदारों को बहुत फायदा, दुकानें खुले 3-3 4-4 दिन दुकानें बंद रहती थी।
ਹੁਣ ਵਧੀਆ ਰਿਹਾ?
ਹੁਣ ਬਹੁਤ ਵਧੀਆ ਚੱਲ ਰਿਹਾ।
ਠੀਕ।
ਹੁਣ ਘੰਟੇ 'ਚ ਪਾਣੀ ਨਿਕਲ ਜਾਂਦਾ।
ਠੀਕ।